ਉਹਨਾਂ ਦੀਆਂ ਮਜਬੂਰੀਆਂ ਹੋਣਗੀਆਂ। ਅਕਾਲੀ ਦਲ ਵਾਲੇ ਦੀ ਆਪਦੀ ਮਜਬੂਰੀ ਹੋਊਗੀ। ਉਹਨੇ ਕਿਹਾ ਵੀ ਹੈ ਸੋ ਵੀ ਮੇਰਾ ਮਨ ਪਾਰਟੀ ਤੋਂ ਉਖੜਿਆ, ਕਿਹਾ ਉਹਨੇ ਆਪਣੇ ਵਰਕਰ ਬੁਲਾ ਕੇ ਵੀ ਮੈਂ ਸਿਆਸਤ ਛੱਡਤੀ। ਜਿਹੜਾ ਹੁਣ ਕੱਲ੍ਹ ਅਸਤੀਫਾ ਹੋਇਆ ਗਗਨ ਮਾਨ ਦਾ, ਮੈਡਮ ਦਾ, ਸਾਡੇ ਬੱਚਿਆਂ ਵਰਗੀ ਆ, ਸਾਡੀ ਭੈਣਾਂ ਵਰਗੀ ਆ। ਪਹਿਲੀ ਗੱਲ ਤਾਂ ਬੜਾ ਮਾੜਾ, ਲੋਕਾਂ ਨੂੰ ਲੁੱਟ ਕੇ ਆਪ ਪਾਰਟੀ ਲੋਕਾਂ ਦਾ ਉਜਾੜਾ ਕਰਾਇਆ ਉਹਨਾਂ ਨੇ। ਇਲੈਕਸ਼ਨ 5 ਸਾਲ ਵਾਸਤੇ ਹੁੰਦਾ। ਪਹਿਲਾਂ ਤਾਂ ਐਮਐਸਪੀ ਦੀ 5 ਸਾਲ 5 ਮਿੰਟ ਵਾਲੀ ਗੱਲ ਸੀ। ਕੰਮ ਕੰਸਟੀਚੁਐਂਸੀ 'ਚ ਹੋਇਆ ਨਹੀਂ 10 ਸਾਲ ਤੋਂ, ਉਹਦੇ ਨਾਲੋਂ ਪਹਿਲਾਂ ਵੀ ਆਪ ਵਾਲਾ ਸੀ। ਤੇ ਪਤਾ ਨਹੀਂ ਕੀ ਹੈ, ਹੁਣ ਇਹ ਚਲੇ ਗਈ। ਪਾਰਟੀ ਦਾ ਪ੍ਰੈਸ਼ਰ ਉਹਦੇ ਮਨੋਂ ਤਾਂ ਐਂ ਲੱਗਦਾ ਵੀ ਉਹ ਰਿਜ਼ਾਈਨ ਨਹੀਂ ਸੀ ਦੇਣਾ ਚਾਹੁੰਦੀ, ਉਹ ਤੇ ਧੱਕੇ ਨਾਲ ਰਿਜ਼ਾਈਨ ਲਿਆ। ਉਹਨੇ ਕਿਹਾ ਆਪਦਾ ਵੀ ਮਨ ਭਰੇ ਨਾਲ ਮੈਂ ਰਿਜ਼ਾਈਨ ਦੇ ਰਹੀ ਹਾਂ। ਸੋ ਮੈਂ ਸੋਚਦਾ ਵੀ ਸਾਰੀ ਪਾਰਟੀ ਨੇ ਖਰੜ ਨਾਲ ਧੋਖਾ ਕਰਿਆ, ਆਪ ਪਾਰਟੀ ਨੇ ਧੋਖਾ ਕਰਿਆ। ਆਉਣ ਵਾਲੇ ਇਲੈਕਸ਼ਨ 'ਚ ਇਲੈਕਸ਼ਨ ਹੁੰਦਾ, ਬਾਈ ਇਲੈਕਸ਼ਨ ਹੁੰਦਾ, ਤਾਂ ਲੋਕਾਂ ਨੂੰ ਸਮਝ ਹੋਣੀ ਚਾਹੀਦੀ ਹੈ, ਇਹਨੂੰ ਪੂਰਾ ਆਪ ਪਾਰਟੀ ਨੂੰ ਸਬਕ ਸਿਖਾਉਣਾ ਚਾਹੀਦਾ, ਚਾਹੇ ਤਰਨਤਾਰਨ ਦਾ ਇਲੈਕਸ਼ਨ ਹੋਵੇ, ਚਾਹੇ ਖਰੜ ਦਾ ਇਲੈਕਸ਼ਨ ਹੋਵੇ, ਤੇ ਚਾਹੇ ਜਨਰਲ ਜਿਹੜੇ 1.5 ਸਾਲ ਨੂੰ ਆਣੇ ਆ ਉਹ ਇਲੈਕਸ਼ਨ ਹੋਣ।